ਹਾਂਜੀ ਪਿਆਰਿਓ, 2024 ਨਵੰਬਰ 23, ਗੁਰੂ ਨਾਨਕ ਸਿੱਖ ਸਭਾ ਇੰਕ ਵੱਲੋਂ ਅੱਜ ਚਟਸਾਲ ਆਰੰਭ ਹੋ ਚੁੱਕੀ ਹੈ। ਵਿਚਾਰਾਂ ਅਸੀਂ ਕਰ ਰਹੇ ਸੀ ਤੇ ਉਹ ਵਿਚਾਰਾਂ ਸਾਡੀਆਂ ਅਸੀਂ ਨਿੱਜੀ ਰੱਖੀਆਂ ਹਨ, ਰਿਕਾਰਡ ਵੀ ਨਹੀਂ ਕੀਤੀਆਂ। ਤੇ ਅੱਜ ਦਾ ਪਾਠ ਮੈਂ ਪੂਰਾ ਤਿਆਰ ਨਹੀਂ ਕਰ ਸਕਿਆ। ਇਸ ਨੂੰ ਤਿਆਰ ਕਰਨ ਵਿੱਚ ਪਹਿਲਾਂ ਵੀ ਵੇਲਾ ਲਾਇਆ ਤੇ ਬੀਤੇ ਸਪਤਾਹ ਦੇ ਅੰਦਰ ਮੈਂ ਇਸ ਪਾਠ ਤੇ 2.5-3 ਦਿਨ ਲਾ ਸਕਿਆ, ਪਰ ਫਿਰ ਵੀ ਇਹ ਤਿਆਰ ਨਹੀਂ ਹੋਇਆ। ਤਿਆਰ ਨਹੀਂ ਹੋਇਆ ਦਾ ਅਰਥ ਇਹ ਹੁੰਦਾ ਹੈ ਕਿ ਸਾਡਾ ਇਹ ਜੋ ਗਿਆਨ ਭਾਖਾ ਵਿਗਿਆਨ ਹੈ, ਬੋਲੀ ਵਿਗਿਆਨ ਦਾ, ਇਹ ਆਧਾਰਿਤ ਹੈ ਓਹਾਇਓ ਯੂਨੀਵਰਸਿਟੀ ਦੀ ਪੁਸਤਕ ਭਾਖਾ ਵਿਗਿਆਨ ਦੀ। ਤੇ ਉੱਥੇ ਉਸ ਸਾਰੇ ਕੁਝ ਨੂੰ ਪੜ੍ਹਨਾ, ਫਿਰ ਉਸ ਨੂੰ ਸਮਝਣਾ ਹੁੰਦਾ ਹੈ। ਤੇ ਉਹਦੀ ਸਮਝ ਵਿੱਚ ਚੀਜ਼ ਆਉਣੀ ਹੁੰਦੀ ਹੈ, ਉਹ ਇੱਕ ਸੌਖਾ ਜਿਹਾ ਕਾਰਜ ਨਹੀਂ ਹੁੰਦਾ। ਐਸਾ ਇਹਦੇ ਚ ਮੈਂ ਥੋੜ੍ਹੇ ਚਿਰਾਂ 'ਚ ਹੀ ਕਰ ਸਕਦਾ ਕਿ ਇਹਦੀ ਫੋਟੋ ਖਿੱਚਾਂ, ਗੂਗਲ ਦੀ ਸਹਾਇਤਾ ਨਾਲ ਉਹਨੂੰ ਅੰਗਰੇਜ਼ੀ 'ਚ ਲੈ ਜਾਵਾਂ, ਅੰਗਰੇਜ਼ੀ ਤੋਂ ਮੈਂ ਹਿੰਦੀ ਪੰਜਾਬੀ 'ਚ ਕਰਕੇ ਤੇ ਤੁਹਾਨੂੰ ਦੇ ਦਿਆਂ। ਤੋ ਇਹਨੂੰ ਅਸੀਂ ਇੱਕ, ਮੈਂ ਇਸ ਚੀਜ਼ ਨੂੰ ਨਕਲ ਆਖਦਾ ਹਾਂ ਕਿ ਉੱਥੋਂ ਨਕਲ ਕੀਤੀ ਹੈ, ਜਿਹਨੂੰ ਅੰਗਰੇਜ਼ੀ ਦਾ ਸ਼ਬਦ ਕਾਪੀ ਕਹਿੰਦੇ ਨੇ। ਪਰ ਇਹਦੇ ਨਾਲ ਬਣਦਾ ਕੁਛ ਨਹੀਂ ਹੈ। ਕੁਛ ਚੀਜ਼ਾਂ ਜਦੋਂ ਅੰਗਰੇਜ਼ੀ ਤੋਂ ਹਿੰਦੀ ਪੰਜਾਬੀ ਜਾਂਦੀਆਂ ਨੇ ਤੇ ਉਹ ਸਾਡੀ ਜਿਹੜਾ ਗੂਗਲ ਵਿੱਚ ਇੰਨੀ ਸਮਰੱਥਾ ਨਹੀਂ ਹੈ ਕਿ ਹੂਬਹੂ ਕਰ ਸਕੇ, ਕਿਉਂਕਿ ਗੂਗਲ ਨੇ ਇੱਕ ਕੰਮ ਅਜਿਹਾ ਚਲਾਇਆ, ਉਹ 'ਚ ਸਹਾਇਤਾ ਮਿਲਦੀ ਹੈ। ਤੇ ਮੈਂ ਉਹਨਾਂ ਨੂੰ ਸਮਝਣ ਵਿੱਚ ਲੱਗਾ ਰਹਿਣਾ। ਉਹ ਪਾਠ ਸੀ ਜਿਹੜਾ ਮੇਰਾ, ਉਹ ਥੋੜ੍ਹਾ ਵੱਡਾ ਸੀ ਤੇ ਜਿਹਦੇ ਕਰਕੇ ਇਹ ਪੂਰਾ ਕੁਛ ਨਹੀਂ ਹੋ ਸਕਿਆ। ਪਰ ਫਿਰ ਵੀ ਅੱਜ ਆਪਾਂ ਕੁਝ ਮੋਟੀਆਂ ਜਿਹੀਆਂ ਚੀਜ਼ਾਂ ਇੱਕ ਵਾਰੀ ਰਿਕਾਰਡ ਕਰ ਲੈਂਦੇ ਹਾਂ, ਰਿਕਾਰਡ ਨਾ ਕਹੋ, ਵਿਚਾਰਾਂ ਕਰ ਲੈਂਦੇ ਹਾਂ। ਤੇ ਇਸ ਦੇ ਮੈਂ ਤ੍ਰੈ ਪੱਤਰੇ ਮੇਰੇ ਹੱਥ ਲਿਖਤ ਨੇ। 2 ਨਵੰਬਰ 19 ਚ ਕੀਤਾ ਸੀ, 19 ਤਰੀਕ ਨੂੰ। ਫਿਰ ਇੱਥੋਂ ਮੈਂ 20 ਤਰੀਕ ਨੂੰ ਆਰੰਭ ਕੀਤਾ, ਨਵੰਬਰ 20 ਦਾ ਆ, ਫਿਰ 20 ਆ ਗਿਆ। ਫਿਰ ਇਹ 21 ਨੂੰ ਇੱਥੋਂ ਆਰੰਭ ਕੀਤਾ ਮੈਂ ਲਿਖਣਾ, ਪੜ੍ਹਨਾ, ਸਮਝਣਾ। ਤੇ ਆ 22 ਹੈ, ਮੇਰੇ ਕੋਲ ਗੱਲ ਉਹ ਸ਼ੁੱਧੀ ਹੋ ਗਈ ਹੈ ਜੇ, ਜਿਵੇਂ 12 ਲਿਖਿਆ ਗਿਆ, ਪਰ ਇਹ 22 ਹੈ, ਇਹਨੂੰ ਮੈਂ ਸਹੀ ਕਰ ਲਾਂਗਾ। ਤੇ ਮੈਂ ਬੜੇ ਸਹਿਜ ਵਿੱਚ ਹੀ ਗੱਲਾਂ ਬਾਤਾਂ ਕਰ ਰਿਹਾ, ਕਿਉਂਕਿ ਮੈਂ ਜਿਵੇਂ ਕਹਿੰਦਾ ਕਿ ਕੋਈ ਆਪਾਂ ਯੂਟਿਊਬਰ ਨਹੀਂ ਆ ਕਿ ਅਸੀਂ ਇੱਕ ਬੜੀ ਬਣੀ ਬੱਤਰੀ ਚੀਜ਼ ਸ਼ਿੰਗਾਰ ਕੇ ਦੇ ਦੇਣੀ ਹੈ। ਇਸ ਤਰ੍ਹਾਂ ਨਹੀਂ ਕਰ ਪਾ ਰਹੇ, ਨਾ ਹੀ ਕਰਨੀ ਹੈ। ਮੈਂ ਉਹ ਸਾਰਾ ਕੁਝ ਆਪ ਜੀ ਦੇ ਨਾਲ ਕਰਨਾ ਚਾਹੁੰਦਾ ਹਾਂ ਕਿ ਇਹ ਗਿਆਨ ਕਿਸ ਤਰ੍ਹਾਂ ਮਿਲਿਆ, ਕਿੱਥੋਂ ਮਿਲਿਆ, ਕਿਵੇਂ ਮਿਲਿਆ, ਕਿਹੜੇ ਮੋੜ ਆਏ, ਕੀ ਕੀ ਬਦਲਾਵ ਹੋਇਆ, ਤਾਂ ਕਿ ਆਉਣ ਵਾਲੇ ਸਾਡੇ ਜਿਵੇਂ ਬੱਚਿਆਂ ਨੂੰ ਜਾਂ ਸਾਥੀਆਂ ਨੂੰ ਵੀ ਪਤਾ ਲੱਗ ਸਕੇ। ਮੈਂ ਪੁਸਤਕ ਦਵਾ ਦਵ ਖੋਲ੍ਹਣ ਲੱਗਾ, ਮੈਂ ਤੁਹਾਨੂੰ ਇੱਕ ਚੀਜ਼ ਉਹਦੀ ਸੁਣਾਉਣ ਲੱਗਣਾ। ਮੈਂ ਅਸਲ ਵਿੱਚ ਇੱਕ ਇੱਕ ਬੋਲੀ ਦਾ ਬੋਲ ਕਿਵੇਂ ਉਪਜਦਾ ਹੈ, ਨਾਦ ਕਿਵੇਂ ਉਪਜਦਾ ਹੈ, ਅਸੀਂ ਗੱਲਾਂ ਕੁਝ ਬਹੁਤ ਸਾਰੀ ਸਮਝ ਲਈਆਂ ਹੋਈਆਂ ਨੇ, ਪਰ ਕੁਝ ਚੀਜ਼ਾਂ ਸੀ ਪਿੱਛੇ ਮੈਂ ਛੱਡ ਗਿਆ ਸੀ, ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਨਹੀਂ ਸੀ ਕੀਤੀਆਂ, ਜਿਹਦੇ ਕਰਕੇ ਵਾਪਸ ਮੁੜੇ ਨਹੀਂ ਤੇ ਮੈਂ 6 ਮਹੀਨੇ ਪਹਿਲਾਂ ਇੱਥੋਂ ਲੰਘ ਚੁੱਕਿਆ ਹਾਂ। ਤੇ ਉਸ ਦੌਰਾਨ ਨਾ ਮੈਨੂੰ ਜਿਵੇਂ ਕਹਿ ਲਓ ਕਿ ਮੈਂ ਜਿਤਨੇ ਵੀ ਗ੍ਰੰਥ ਪੜ੍ਹਦਾ ਵਾਂ, ਉਹਨਾਂ ਵਿੱਚੋਂ ਚੀਜ਼ਾਂ ਚੰਗੀਆਂ ਚੰਗੀਆਂ ਲੱਭ ਜਾਂਦੀਆਂ ਨੇ, ਜਿਨ੍ਹਾਂ ਨੂੰ ਫਿਰ ਮੈਂ ਪੂਰਾ ਸਮਝਦਾ ਵਾਂ। ਔਰ ਉਹ ਚੀਜ਼ਾਂ ਸਮਝਦੀਆਂ ਨੇ ਤੇ ਮੇਰੇ ਮਨ 'ਚ ਇੱਕ ਅੱਜ ਕੱਲ੍ਹ ਇਹ ਬਣਿਆ ਹੋਇਆ ਵੀ ਜਦੋਂ ਮੈਂ ਕੋਈ ਚੀਜ਼ ਮੰਨ ਲਓ ਕਰਨੀ ਹੈ ਤਾਂ ਮੇਰੇ ਕੋਲ ਸਬੂਤ ਚਾਹੀਦੇ ਨੇ ਹਰ ਵੇਲੇ ਮੇਰੇ ਹੱਥ ਵਿੱਚ, ਤੱਥ ਪ੍ਰਮਾਣ, ਇਹਨੂੰ ਪ੍ਰਮਾਣ ਕਹਿੰਦੇ ਹਾਂ, ਤੱਥ ਪ੍ਰਮਾਣ। ਤੁਹਾਡੇ ਤੱਥ ਪ੍ਰਮਾਣ ਨੇ, ਉਹ ਮੇਰੇ ਪਾਸ ਹੋਣਗੇ ਤੇ ਕੱਲ੍ਹ ਨੂੰ ਅਸੀਂ ਦਿਖਾ ਸਕਦੇ ਹਾਂ ਕਿਸੇ ਨੂੰ। ਇਹਦੇ ਵਿੱਚ ਇੱਕ ਸ਼ਬਦ ਹੈ, ਮੇਰੇ ਵਿਆਕਰਨ ਦੀ ਸਾਰੀਆਂ ਚੀਜ਼ਾਂ ਬਦਲ ਚੁੱਕੀਆਂ ਹਨ। ਜੋ ਮੈਂ ਸਿੱਖਿਆ ਸੀ, ਜਿਸ ਤਰ੍ਹਾਂ ਆਪਾਂ ਅੱਜ ਤੋਂ 2 ਵਰਖ ਮੈਂ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਸ਼ਬਦ ਕਿਸ ਨੂੰ ਆਖਦੇ ਹਨ। ਸ਼ਬਦ ਕਹਿੰਦੇ ਹਨ ਜਿਹਦਾ ਬੋਲੀ ਵਿੱਚ ਆਪਣਾ ਇੱਕ ਅਰਥ ਹੈ, ਬੋਲੀ ਵਿੱਚ ਜਿਹਦਾ ਆਪਣਾ ਇੱਕ ਵਜੂਦ ਹੈ। ਪਰ ਹੁਣ ਉਹ ਪਰਿਭਾਸ਼ਾ ਮੇਰੀ ਬਦਲ ਚੁੱਕੀ, ਕਿਉਂਕਿ ਉਹ ਸਹੀ ਨਹੀਂ ਹੈ। ਬਦਲੀ ਤਾਂ ਉਹ ਸਹੀ ਨਹੀਂ ਹੈ, ਪੂਰੀ ਨਹੀਂ ਉਤਰਦੀ। ਜਦੋਂ ਕੋਈ ਚੀਜ਼ ਪੂਰੀ ਨਹੀਂ ਉਤਰਦੀ, ਫਿਰ ਸੋਚੀਦਾ ਵੀ ਇਹ ਚੀਜ਼ ਪੂਰੀ ਨਹੀਂ ਉਤਰੀ ਤੇ ਇਹਦਾ ਅਰਥ ਇਹ ਹੈ ਕਿ ਇਹ ਸਹੀ ਨਹੀਂ ਬਣੀ ਸਾਡੇ ਕੋਲ।
ਤੇ ਇਹ ਜਿਹੜਾ ਪਾਠ ਹੈ ਮੇਰੇ ਹੱਥ ਵਿੱਚ, ਇਹ ਪਾਠ ਅਗਲੇ ਵੱਡੇ ਪਾਠਾਂ ਦਾ ਇੱਕ ਸੰਖੇਪ ਹੈ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਅੱਗੇ ਵੱਡੇ ਸਾਰੇ ਜੋ ਵਿਸ਼ਾ ਹੈ ਉਹਦੇ ਜਿਹੜੇ ਭਾਗ ਹਨ, ਉਹਨਾਂ ਭਾਗਾਂ ਦੀ ਇੱਕ ਸੰਖੇਪ ਜਾਣਕਾਰੀ ਹੁੰਦੀ ਹੈ ਮੋਟੀ-ਮੋਟੀ। ਇਹ ਪਾਠ ਉਹ ਉਸ ਤਰ੍ਹਾਂ ਦਾ ਹੈ। ਤੇ ਇਹਦੇ ਵਿੱਚ ਇੱਕ ਸ਼ਬਦ ਪੜ੍ਹਿਆ ਸੀ ਔਰ ਮੈਂ ਸ਼ਬਦ ਪੜ੍ਹ ਕੇ ਉਹਨੂੰ ਮਾੜੀ ਮੋਟੀ ਨਿਸ਼ਾਨੀ ਲਾ ਕੇ ਅੱਗੇ ਚਲਾ ਗਿਆ। ਮੈਂ ਤੁਹਾਨੂੰ ਬੜੀ ਪਿਆਰੀ ਗੱਲ ਦੱਸਦਾ। ਉਹ ਸ਼ਬਦ ਉਹ ਸੀ ਕਿ ਜਿਹਨੇ ਮੈਨੂੰ ਇੱਕ ਨਵੀਂ ਚੀਜ਼ ਦਿੱਤੀ। ਮੇਰੀ ਗੁਰਬਾਣੀ ਦੇ ਵਿਆਕਰਨ ਅੰਦਰ ਜੋ ਸ਼ਬਦ ਰਚਨਾ ਹੈ, ਉਸ ਦੇ ਅੰਦਰ ਸ਼ਬਦ ਰਚਨਾ ਵਿੱਚ ਸ਼ਬਦ ਕਿਸ ਨੂੰ ਆਖਦੇ ਹਨ, ਉਸ ਪਰਿਭਾਸ਼ਾ ਨੂੰ ਬਣਾਉਣ ਵਾਸਤੇ ਇੱਥੇ ਇੱਕ ਚੀਜ਼ ਪਈ ਹੈ। ਮੇਰੀ ਪੁਸਤਕ ਦਾ ਇਹ ਪੰਨਾ 9 ਹੈ, 1, 2, 3, 4, 5, 6, 7, 8, 9, 10, ਉਹਦੀ 12ਵੀਂ 13ਵੀਂ ਸਤਰ ਹੈ। ਇੱਥੇ ਇੱਕ ਚੀਜ਼ ਸੀ ਜਿਹਨੂੰ ਫਿਰ ਮੈਂ ਅੱਗੇ ਤੇ ਚਲਾ ਗਿਆ, ਇੱਥੇ ਉਹ ਮਾੜੀ ਮੋਟੀ ਨਿਸ਼ਾਨੀ ਲਾ ਕੇ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਰਤ ਕੇ ਮੈਂ ਫਿਰ ਉਸੇ ਗੱਲ ਨੂੰ ਦੁਬਾਰਾ ਲੱਭਣ ਆਇਆ। ਇਹ ਪਿਛਲੀ ਗੱਲ ਹੈ ਕੋਈ 4 ਮਹੀਨੇ ਪਹਿਲਾਂ, ਉਹ ਮੈਨੂੰ ਲੱਭਾ ਹੀ ਨਹੀਂ ਸ਼ਬਦ। ਮੈਂ ਬੜਾ ਮੱਥਾ ਮਾਰਿਆ, ਮੇਰੇ ਖਿਆਲ ਇੱਕ ਦਿਨ ਮੈਂ 2-3 ਘੰਟੇ ਇਸ ਪੁਸਤਕ ਨੂੰ ਫੋਲ ਫੋਲ ਕੇ ਥੱਕ ਗਿਆ, ਪਰ ਮੈਂ ਉਹ ਸ਼ਬਦ ਨਾ ਲੱਭਾ। ਤੇ ਕੱਲ੍ਹ ਇਸ ਪਾਠ ਉੱਤੇ ਮੈਨੂੰ ਫਿਰ ਦੁਬਿਧਾ ਇਹ ਬਣ ਗਈ ਵੀ ਇਹ ਅਗਲੇ ਪਾਠਾਂ ਦਾ ਸੰਖੇਪ ਹੈ, ਤੇ ਚਲੋ ਮੈਂ ਇਹਨੂੰ ਜ਼ਿਆਦਾ ਨਹੀਂ ਪੜ੍ਹਦਾ ਤੇ ਤੁਹਾਨੂੰ ਜ਼ਿਆਦਾ ਨਹੀਂ ਸੁਣਾਉਂਦਾ। ਇਹ ਗੱਲਾਂ ਮੈਂ ਅੱਜ ਤੁਹਾਡੀਆਂ ਉਹ ਕਰ ਰਿਹਾ ਕਿ ਇਹ ਸਾਰਾ ਗਿਆਨ ਕਿਵੇਂ ਅਸੀਂ ਲੈ ਰਹੇ ਹਾਂ, ਅਸੀਂ ਕਿਵੇਂ ਪੜ੍ਹ ਰਹੇ ਹਾਂ। ਮੈਂ ਸਭ ਕੁਝ ਦੇਣਾ ਚਾਹੁੰਦਾ, ਕੱਚਾ ਪੱਕਾ ਜਿਸ ਤਰ੍ਹਾਂ ਦਾ ਵੀ ਹੈ, ਕਿਵੇਂ ਅਸ਼ੁੱਧੀਆਂ ਕਰਨੇ ਆ, ਕਿਵੇਂ ਸੁਧਾਈ ਕਰਨੇ ਆ, ਕਿਵੇਂ ਕੀ ਕਰਦੇ ਆ। ਤੇ ਉਹ ਮੈਂ ਕੱਲ੍ਹ ਸੋਚਦਾ ਸੋਚਦਾ ਕਿੰਨੇ ਚਿਰ ਦੁਬਿਧਾ ਵਿੱਚ ਹੀ ਪੈ ਗਿਆ, ਦਿਮਾਗ ਪੈ ਜਾਂਦਾ ਇਹ ਮੇਰੇ ਵੱਸੋਂ ਬਾਹਰ ਹੈ। ਫਿਰ ਮੇਰੇ ਮਨ 'ਚ ਆਵਾਂ ਵੀ ਜੇ ਮੈਂ ਛੱਡ ਕੇ ਚਲਾ ਗਿਆ ਕੋਈ ਚੀਜ਼ ਛੁੱਟ ਨਾ ਜਾਵੇ ਮੇਰੇ ਕੋਲੋਂ, ਕੋਈ ਐਸੀ ਚੀਜ਼ ਹੋਵੇ ਵੀ ਮੈਂ ਸੋਚਿਆ ਵੀ ਅੱਗੇ ਆਉਣਾ ਹੈ, ਪਰ ਇਸ ਪਾਠ ਵਿੱਚ ਕੁਝ ਐਸਾ ਹੋਵੇ ਜਿਹੜਾ ਅੱਗੇ ਨਾ ਆਵੇ, ਫਿਰ ਮੈਂ ਕੀ ਕਰਾਂਗਾ? ਕਿਉਂਕਿ ਇਹ ਪੁਸਤਕ ਬਹੁਤ ਕੀਮਤੀ ਹੈ। ਅੱਜ ਤੱਕ ਦੇ ਜਿਤਨੇ ਵਿਆਕਰਨ ਹਿੰਦੀ, ਪੰਜਾਬੀ, ਜਿਵੇਂ ਕਹਿ ਲਓ ਕੋਈ ਮਰਾਠੀ, ਤੇਲਗੀ, ਪੂਰੇ ਭਾਰਤ ਦੇ ਉਹਨਾਂ ਵਿਆਕਰਨਾਂ ਵਿੱਚ ਕੁਝ ਐਸਾ ਹੈ ਜਿਹੜਾ ਕੇਵਲ ਇਸ ਪੁਸਤਕ ਵਿੱਚ ਹੈ, ਔਰ ਇਸੇ ਪੁਸਤਕ ਤੇ ਆਧਾਰ ਉੱਤੇ ਵੱਡੀਆਂ ਵੱਡੇ ਜਿਹੜੇ ਭਾਸ਼ਾ ਵਿਗਿਆਨੀ ਨੇ ਉਹਨਾਂ ਵਿੱਚੋਂ ਤ੍ਰੈਆਂ ਦੀ ਤੇ ਮੈਂ ਵੀਡੀਓ ਸੁਣੀਆਂ ਜਿਨ੍ਹਾਂ ਨੇ ਇਸ ਪੁਸਤਕ ਦੇ ਸਹਾਰੇ ਨਾਲ ਵੱਡੀਆਂ ਵੱਡੀਆਂ ਉਹ ਜਿਹਨੇ ਕਹਿ ਲਓ ਕਿ ਆਪਣੀਆਂ ਕਲਾਸਾਂ ਲਾਉਂਦੇ ਹਨ। ਉਹ ਜਿਵੇਂ ਮੈਂ ਕੱਲ੍ਹ ਇੱਥੇ ਕਰਦਾ ਕਰਦਾ ਤੇ ਮੈਂ ਕਿਹਾ ਨਹੀਂ ਛੱਡਦਾ ਨਹੀਂ, ਮੈਂ ਨਾ ਇਹਨੂੰ ਜਿਵੇਂ ਵੀ ਹੁੰਦਾ ਮੈਂ ਕਰਾਂਗਾ, ਮੈਂ ਸਾਰਾ ਹੀ ਲਿਖਾਂਗਾ, ਛੱਡਣਾ ਵੀ ਨਹੀਂ ਹੈ। ਔਰ ਹੁਣ ਅੱਜ ਮੈਂ ਲਿਖਦਾ ਵਾਂ ਜਿਵੇਂ ਤੁਹਾਡੇ ਸਾਹਮਣੇ ਮੈਂ ਦਿਖਾ ਰਿਹਾ। ਤੇ ਉਸ ਵੇਲੇ ਉਹ ਅਚਾਨਕ ਉਹ ਸ਼ਬਦ ਆ ਗਿਆ ਜਿਹੜਾ ਮੈਂ 4 ਮਹੀਨੇ ਪਹਿਲਾਂ ਉਹ ਕੀ ਕਹਿੰਦੇ ਨੇ, ਉਹ ਛੱਡ ਚੁੱਕਾ ਸੀ। ਉਸ ਵੇਲੇ ਮੈਨੂੰ ਬਹੁਤ ਖੁਸ਼ੀ ਹੋਈ ਵੀ ਤੂੰ ਚੰਗਾ ਕੀਤਾ, ਨਹੀਂ ਤੇ ਤੇਰੇ ਕੋਲ ਇੱਕ ਹੋਰ ਐਸੀ ਭੁੱਲ ਹੋਣੀ ਸੀ। ਪਤਾ ਨਹੀਂ, ਹੋ ਸਕਦਾ ਅੱਗੇ ਚੀਜ਼ ਆ ਵੀ ਜਾਵੇ, ਪਰ ਹੋ ਸਕਦਾ ਨਾ ਵੀ ਆਵੇ। ਤਾਂ ਇਹਨੇ ਮੈਨੂੰ ਇਹ ਦੱਸਿਆ ਕਿ ਜਿਹੜਾ ਸ਼ਬਦ ਹੈ, ਉਹ ਸ਼ਬਦ ਰਚਨਾ ਵਿੱਚ ਸ਼ਬਦ ਬਣਦੇ ਕਿਵੇਂ ਹਨ। ਤੋ ਅੰਗਰੇਜ਼ੀ ਦਾ ਸ਼ਬਦ ਹੈ ਅਨਬਲੀਵੇਬਿਲਿਟੀ। ਇਹਨੂੰ ਵੀਰ ਭੁਪਿੰਦਰ ਸਿੰਘ ਜੀ ਕੀ ਬੋਲਾਂਗੇ? ਅਨਬਲੀਵੇਬਿਲਿਟੀ। ਮੇਰੇ ਕੋਲ, ਮੇਰਾ ਇੰਨਾ ਉਹਦੇ ਤੇ ਹੱਥ ਨਹੀਂ ਹੈ। ਫਿਰ ਮੈਂ ਕੱਲ ਇੱਕ ਹੋਰ ਸ਼ਬਦ ਰਾਤੀ ਲੱਭਿਆ।
ਇਹ ਜਿਹਦੇ ਤੇ ਵਿਸ਼ਵਾਸ ਨਹੀਂ ਕਰ ਸਕਦੇ ਜਾਂ ਜਿਹੜੀ ਸਮਰੱਥਾ ਜਿਹਦੇ ਤੇ ਵਿਸ਼ਵਾਸ ਨਹੀਂ ਕਰ ਸਕਦੇ।
ਹਾਂ, ਉਹ ਅਸਲ 'ਚ ਕਹਿੰਦੇ ਕਿ ਜਿਵੇਂ ਕਹਿੰਦੇ ਨੇ ਕਿ how many parts are there in the word unbelievability, how many parts are there? ਇਸ ਚੀਜ਼ ਨੇ ਮੇਰੇ ਅੰਦਰ ਇੱਕ ਚੀਜ਼ ਘੁੰਮ ਰਹੀ ਸੀ, ਜਿਹਨੂੰ ਨਾ ਤਾਂ ਸਹੀ ਉਹ ਟਿਕ ਰਹੀ ਸੀ ਵੀ ਸਹੀ ਕੀ ਹੈ, ਤੇ ਨਾ ਹੀ ਮੇਰੇ ਕੋਲ ਸ਼ਬਦ ਸੀ ਕਿ ਮੈਂ ਆਪ ਜੀ ਅੱਗੇ ਵਿਆਖਿਆ ਕਰ ਸਕਾਂ। ਤੇ ਹੁਣ ਮੈਂ ਜਿਸ ਨੂੰ ਸ਼ਬਦ ਭੰਡਾਰ ਆਖਦੇ ਹਾਂ, ਸ਼ਬਦ ਰਚਨਾ ਆਖਦੇ ਹਾਂ, ਉਹਦੇ 'ਚ ਸ਼ਬਦ ਦੀ ਇੱਕ ਪਰਿਭਾਸ਼ਾ ਹੈ ਕਿ ਸ਼ਬਦ ਕਿਸ ਨੂੰ ਆਖਦੇ ਹਾਂ। ਤੇ ਉਹ ਜਿਹੜੀ ਪਰਿਭਾਸ਼ਾ ਆਪਾਂ ਸਾਰੇ ਵਿਆਕਰਨਾਂ ਵਿੱਚ ਬਣਾਈ ਹੋਈ ਹੈ, ਜਿਵੇਂ ਮੈਂ ਆਪ ਜੀ ਦੇ ਅੱਗੇ ਰੱਖਦਾ ਕਿ ਜਿਵੇਂ ਮੰਨ ਲਓ ਮੈਂ ਇਹ ਸ਼ਬਦ, ਇਹ ਨਾਮ ਇਉਂ ਲਿਖਦਾ, ਹੁਣ ਇੱਥੇ ਇਹਨੂੰ ਮੈਂ ਅੰਗਰੇਜ਼ੀ 'ਚ ਮੈਂ ਇਹ ਤੁਹਾਨੂੰ ਮੈਂ ਦੱਸਦਾ ਜੀ, ਇਹ ਮੰਨ ਲਓ ਇਹ ਹੈ ਅਨ BELIEV, ਅੱਗੇ ਕੀ ਹੈ? LIVE LIEVA, ਬਿਲਿਟੀ, BILITY। ਦੇਖਣਾ, ਕੱਲ ਫਿਰ ਮੈਂ ਇੱਕ ਸ਼ਬਦ ਹੋਰ ਲੱਭਾ, ਮੈਨੂੰ ਕੌਮਾ ਕਰ ਦੇਣਾ। ਲੱਭਾ ਨਹੀਂ, ਮੈਨੂੰ ਕਈ ਦਿਨ ਪਹਿਲਾਂ ਮਿਲ ਗਿਆ ਸੀ, ਉਹਦਾ ਨਾਮ ਹੈ, ਮੇਰੇ ਹੱਥ ਕੁੰਜੀ ਨੂੰ ਗਲਤ ਲੱਗ ਗਿਆ। ਉਹ ਹੈ ਤੁਸੀਂ ਕਹੋਗੇ ਕਿਹੜੇ ਪਾਸੇ ਤੁਰਿਆ ਫਿਰਦਾ ਹੈ? ਪੈਲੀਓ ਐਨ ਥਰੋ ਪੋ ਲੋ ਜਿਸਟ। ਹਾਂ, ਪੈਲੀਓ ਐਂਥਰੋਪੋਲੋਜਿਸਟ। ਹੁਣ ਦੇਖਿਓ, ਇਹ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਨਮੂਨਾ ਜੇ ਇੱਥੇ ਦਿਖਾਉਣ ਲੱਗਾ ਕਿ ਕੱਲ੍ਹ ਮੈਂ ਇੱਥੇ ਪਹੁੰਚਿਆ ਤੇ ਫਿਰ ਮੈਂ ਅੱਗੇ ਪੜ੍ਹ ਨਹੀਂ ਸਕਿਆ, ਪਰ ਮੈਨੂੰ ਬਹੁਤ ਖੁਸ਼ੀ ਹੋਈ।
ਅੱਛਾ।
ਇਹ ਮੈਂ ਜਿਹੜੀ ਗੱਲ ਮੈਂ ਆਪ ਜੀ ਨੂੰ ਅੱਗੇ ਆਰੰਭ ਵਿੱਚ ਜਿਹੜੀ ਬਿਨਾਂ ਰਿਕਾਰਡਿੰਗ ਦੇ ਕੀਤੀ ਹੈ ਨਾ, ਕਿ ਜਿਹੜਾ ਇਹ ਗਿਆਨ ਹੁਣ ਅਸੀਂ ਦੇਖੋ, ਧਿਆਨ ਦੇਣਾ, ਆਪਾਂ ਕਿਸੇ ਸੰਸਥਾ ਤੋਂ ਇੱਕ ਛੋਟਾ ਜਿਹਾ ਵਿਆਕਰਨ ਪੜ੍ਹ ਲਿਆ। ਮੰਨ ਲਓ ਕਿਸੇ ਨੇ ਪੰਜਾਬ ਭਾਸ਼ਾ ਵਿਗਿਆਨ ਦਾ, ਪੰਜਾਬ ਭਾਸ਼ਾ ਦਾ ਕੀ ਕਹਿੰਦੇ ਆ ਵਿਭਾਗ ਦਾ ਵਿਆਕਰਨ ਪੜ੍ਹ ਲਿਆ, ਠੀਕ ਹੈ ਜੀ। ਹੁਣ 10ਵੀਂ 12ਵੀਂ ਦਾ ਪੜ੍ਹਿਆ ਵਿਆਕਰਨ ਐਡੀ ਵੱਡੀ ਗੁਰਬਾਣੀ ਦੇ ਸਾਰੇ ਸ਼ਬਦਾਂ ਦੀ 500 ਸਾਲ ਪੁਰਾਣੀ ਪੰਜਾਬੀ ਦੀ ਵਿਆਖਿਆ ਕਿਵੇਂ ਕਰ ਸਕਦਾ? ਹੁਣ ਮੈਂ ਤੁਹਾਨੂੰ ਤੁਸੀਂ ਹੁਣ ਤੁਹਾਨੂੰ ਸਮਝ ਆਏਗੀ ਕਿ ਮੈਂ ਇਹ ਸ਼ਬਦ ਕਿਉਂ ਇਕੱਠਾ ਲਿਖਦਾ, ਪਰ ਮੈਨੂੰ ਦੱਸਣਾ ਨਹੀਂ ਸੀ ਆਉਂਦਾ ਕਿ ਇਹ ਹੈ ਕੀ ਹੈ। ਆ ਹੁਣ ਜਿਹੜਾ ਮੈਂ ਬੋਲਿਆ ਨਾ ਸ਼ਬਦ, ਇਹਨਾਂ ਨੇ ਲਿਖਿਆ ਕਿ how many parts are there in the word unbelievability. ਹੁਣ ਮੈਂ ਅਗਰ ਇਵੇਂ ਕਹਾਂ ਕਿ how many parts are in there Guru Nanak Sikh Sabha, how many parts are paleo anthropologist. ਆ ਦੇਖਿਓ ਜੀ ਇਹ 'ਚ ਕਿੰਨੇ ਪਾਰਟ ਨੇ। ਇਹ ਪਾਰਟਸ ਨੇ, ਔਰ ਇਹਨੇ ਮੈਨੂੰ ਇੱਕ ਨਵਾਂ ਨਾਮ ਦਿੱਤਾ, ਨਵਾਂ ਨਾਮ ਦਿੱਤਾ। ਨਾ ਨ ਕੇ ਵਿੱਚੋਂ ਰਹਿ ਗਿਆ ਮੇਰੇ ਕੋਲੋਂ। ਇਹ ਨਾਮ ਇੱਕ ਹੈ, ਧਿਆਨ ਦੇਣਾ, ਇਹ ਪੂਰੇ ਨੂੰ ਇੱਕ ਨਾਮ ਆਖਾਂਗੇ। ਇਹ ਪੂਰਾ ਨਾਮ ਇੱਕ ਸਭਾ ਦਾ ਇੱਕ ਨਾਮ ਹੈ, ਇਹ ਪੂਰਾ ਇੱਕ ਨਾਮ ਹੈ। ਪਰ ਇਹ ਇਸ ਵੇਲੇ ਇਹੋ ਹੀ ਗੁਰੂ ਸ਼ਬਦ ਕਿਧਰੇ ਪੂਰਾ ਸ਼ਬਦ ਹੁੰਦਾ ਹੈ, ਸਿੱਖ ਕਿਧਰੇ ਕਿਸੇ ਹੋਰ ਵਾਕ ਵਿੱਚ ਸ਼ਬਦ ਹੋਵੇਗਾ। ਆ ਸਭਾ ਉਹ ਮੇਰੇ ਕੋਲ ਇੱਧਰ ਨਿਕਲ ਗਿਆ, ਖਿਮਾ ਕਰਨਾ ਜੀ, ਸਭਾ ਕਿਸੇ ਥਾਂ ਤੇ ਹੋਵੇਗਾ, ਪਰ ਇੱਥੇ ਆ ਕੇ ਇਹ ਇਸ ਨਾਮ ਦਾ ਪਾਰਟ ਬਣ ਗਏ, ਭਾਗ ਹੋ ਗਏ।
ਔਰ ਇਹ ਗੱਲ ਮੈਂ ਜੋ ਕਹਿ ਰਿਹਾ, ਮੈਂ ਇਸ ਪੁਸਤਕ ਦਾ, ਜੋ ਓਹਾਇਓ ਯੂਨੀਵਰਸਿਟੀ ਦੀ ਪੁਸਤਕ ਹੈ, ਉਹਦਾ ਪੰਨਾ 9 ਹੈ, ਇਹ ਉਹਦੇ ਵਰਡ ਬੋਲ ਰਿਹਾ, ਉਹਦੇ ਵਿੱਚੋਂ ਇੱਕ ਉਦਾਹਰਨ ਉਹਨਾਂ ਨੇ ਦਿੱਤੀ ਹੈ। How many parts are there? ਸ਼ਬਦ ਅਨਬਿਲੀਵੇਬਿਲਿਟੀ, ਤਿੰਨ ਸ਼ਬਦ ਨੇ, ਅਨ, ਬਿਲੀਵ, ਏਬਲ ਹੋਣਾ, ਏਬਲ ਤੋਂ ਅਬਿਲਿਟੀ ਬਣਿਆ। ਤੋ ਮੈਂ ਆਪ ਜੀ ਨੂੰ ਦੱਸ ਰਿਹਾ ਕਿ ਇੰਨੇ ਕੁ ਤੋਂ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਜਿਵੇਂ ਆਪ ਜੀ ਨੂੰ ਦੱਸਦਾ ਹੁੰਦਾ ਨੀ ਕਿ ਤੁਸੀਂ ਸ਼ਬਦ ਜੋੜ ਜਿਹੜੇ ਮੈਂ ਬਣਾ ਰਿਹਾ, ਉਹਨੂੰ ਖਰਾਬ ਨਾ ਕਰੋ, ਪਰ ਫਿਰ ਵੀ ਮੇਰੇ ਸਾਥੀਆਂ ਨੂੰ ਕਦੇ ਕਦੇ ਇੰਜ ਲੱਗਦਾ ਤੇ ਮੈਂ ਕਦੇ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਠੀਕ ਆ, ਕੋਈ ਗੱਲ ਨਹੀਂ, ਜਿਵੇਂ ਆਪਾਂ ਕਦੇ ਇਸ ਪਾਠ ਤੇ ਆਵਾਂਗੇ, ਹਾਂ ਇਹਦੇ ਤੇ ਕਦੀ ਫਿਰ ਆਵਾਂਗੇ। ਮੈਂ ਆਪ ਜੀ ਨੂੰ ਦੱਸਦਾ ਵਾਂ ਕਿ ਜਿਹੜਾ ਆਪਾਂ ਗਿਆਨ ਮੈਂ ਕਹਿੰਦਾ ਕਿ ਮੇਰੇ ਕੋਲ ਬਣ ਨਹੀਂ ਰਿਹਾ, ਉਹਦਾ ਬਣਨ ਦਾ ਅਰਥ ਹੁੰਦਾ ਵੀ ਤੁਹਾਨੂੰ ਪਰੋਸਣ ਜੋਗਾ ਨਹੀਂ ਹੈ, ਕਿਉਂਕਿ ਮੇਰੇ ਕੋਲ ਇੱਕੋ ਥਾਂ ਤੇ ਕਿੰਨੇ ਕੰਮ ਨਾਲੋਂ ਨਾਲ ਚੱਲਦੇ ਰਹਿੰਦੇ ਮੇਰੇ ਤੋਂ। ਹੁਣ ਮੰਨ ਲਓ ਇਹਨਾਂ ਦੇ ਅੰਦਰ ਤੇ ਇਹ ਥੋੜਾ ਜਿਹਾ ਦੱਸਿਆ, ਪਰ ਮੈਨੂੰ ਇੱਕ ਨੁਕਤਾ ਮਿਲ ਗਿਆ ਕਿ ਹੁਣ ਮੈਂ ਕਿੰਨੇ ਸ਼ਬਦਾਂ ਨੂੰ ਸੁਧਾਰ ਸਕਦਾ ਤੇ ਹੁਣ ਸ਼ਬਦ ਦੀ ਪਰਿਭਾਸ਼ਾ ਬਦਲ ਗਈ। ਹੁਣ ਇੱਥੇ ਪਤਾ ਕੀ ਪਰਿਭਾਸ਼ਾ ਸ਼ਬਦ ਦੀ, ਅਸੀਂ ਪਰਿਭਾਸ਼ਾ ਉਹ ਘੜੀ ਘੜਾਈ ਜਿਹੀ ਨਹੀਂ ਕਰਾਂਗੇ, ਐਦਾਂ ਮੈਂ ਉਹਨੂੰ ਕਹਾਂਗਾ ਕਿ ਸੰਖੇਪ ਵਿਆਖਿਆ ਵਰਗੀ ਹੋਵੇਗੀ ਸਾਡੀ ਪਰਿਭਾਸ਼ਾ, ਸੰਖੇਪ ਵਿਆਖਿਆ ਵਰਗੀ ਹੋਵੇਗੀ ਔਰ ਉਹਦੇ ਵਿੱਚ ਇੱਕ ਤੁਕ ਜੋੜੀ ਜਾਵੇਗੀ। ਸ਼ਬਦ ਕਈ ਤਰ੍ਹਾਂ ਬਣਦੇ ਹਨ, ਮੂਲ ਰੂਪ ਵਿੱਚ ਬਣਦਾ ਹੈ ਇੱਕ ਸ਼ਬਦ, ਕਦੇ ਉਹਦੇ ਨਾਲ ਕੁਝ ਅਗੇਤਰ ਲਾ ਕੇ ਸ਼ਬਦ ਬਣਾਇਆ ਜਾਂਦਾ ਹੈ, ਕੁਝ ਪਿਛੇਤਰ ਅੰਸ਼ ਜੋੜ ਕੇ ਸ਼ਬਦ ਬਣਾਇਆ ਜਾਂਦਾ ਹੈ, ਔਰ ਕਦੇ-ਕਦੇ ਦੂਜਾ ਸ਼ਬਦ, ਕੋਈ ਹੋਰ ਸ਼ਬਦ ਵਾਕ ਵਿੱਚ ਆ ਕੇ ਦੂਜੇ ਸ਼ਬਦ ਦਾ ਇੱਕ ਭਾਗ ਬਣ ਜਾਂਦਾ ਹੈ। ਜਿਵੇਂ ਪੈਲੀਓ ਐਂਥਰੋਪੋਲੋਜਿਸਟ, ਜਿਸ ਤਰ੍ਹਾਂ ਇਸ ਦੇ ਵਿੱਚ ਕੱਲਾ ਇਹ ਜਿਹੜੇ ਜਿਵੇਂ ਆਹ ਸ਼ਬਦ ਨੇ, ਇਹ ਕਿਸੇ ਥਾਂ ਤੇ ਵੱਖਰੇ ਨੇ, ਪਰ ਇੱਥੇ ਇਹ ਇੱਕ ਨੇ। ਤਾਂ ਫਿਰ ਇੱਥੇ ਲਿਖਣ ਵਾਸਤੇ ਮੈਂ ਹੁਣ ਇਹਨੂੰ ਛੱਡ ਦੇਣਾ। ਜੇ ਤੇ ਐਵੇਂ ਜੱਚਦਾ, ਮੈਨੂੰ ਤੇ ਜੱਚਦਾ ਹੀ ਕੋਈ ਨਹੀਂ ਕਿ ਮੈਨੂੰ ਅਕਾਰਨ ਲੱਗਦੀਆਂ ਨੇ ਕਿ ਐਵੇਂ ਆ ਉਹ ਵਿੱਚ ਫਸਾਈਆਂ ਨੇ ਡੰਡੀਆਂ ਜੀਆਂ। ਰਾਤੀ ਮੈਂ ਇੱਕ ਹੋਰ ਜਿਹੜਾ, ਹਾਂ, ਜਿਵੇਂ ਆਹ ਵੇਖੋ ਸਾਡਾ ਹੈ ਨਾ ਪੈਲੀਓ ਐਂਥਰੋਪੋਲੋਜਿਸਟ, ਇਹਦਾ ਅਰਥ ਰਾਤੀ ਮੈਂ ਪਾਇਆ ਸੀ, ਤੁਸੀਂ ਵੇਖਿਆ ਹੋਵੇਗਾ ਉਹਦੇ ਵਿੱਚ, ਐਪ ਦੇ ਵਿੱਚ।
ਜਿਹੜੀ ਐਪ ਹੈ, ਰਾਤੀ ਮੈਂ ਆਪ ਜੀ ਨੂੰ ਪਾਇਆ ਸੀ ਉਹਦੇ ਚ, ਚਟਸਾਲ ਵਿੱਚ, ਹਾਂ, ਚਟਸਾਲ ਦੇ ਵਿੱਚ ਸੀ, ਤੇ ਮੈਂ ਆਪ ਜੀ ਨੂੰ ਉਹ ਜਿਹੜਾ ਹੈ ਇੱਥੋਂ ਕਾਪੀ ਕਰਕੇ ਆ ਜਾਏਗਾ ਕਿ ਨਹੀਂ? ਹਾਂ, ਆ ਗਿਆ ਜੀ। ਹਾਂ, ਆ ਦੇਖੋ, ਪੈਲੀਓ ਐਂਥਰੋਪੋਲੋਜਿਸਟ ਦਾ ਅਰਥ ਕੀ ਬਣਿਆ? ਪੁਰਾ ਮਾਨਵ ਵਿਗਿਆਨੀ। ਹੁਣ ਇਹ ਸਾਰੇ ਪੁਰਾ ਦਾ ਅਰਥ ਪ੍ਰਾਚੀਨ ਹੈ, ਮਾਨਵ ਦਾ ਅਰਥ ਮਾਨਵ, ਵਿਗਿਆਨੀ ਵਿੱਚ ਵੀ ਦੋ ਹਨ, ਵੀ ਵੱਖਰਾ ਹੈ, ਗਿਆਨੀ ਵੱਖਰਾ ਹੈ। ਪੁਰਾ ਮਾਨਵ ਵਿਸ਼ੇਸ਼ ਤੇ ਗਿਆਨੀ, 1, 2, 3 ਤੇ 4। ਕਿਸੇ ਥਾਂ ਤੇ ਚਾਰ ਸ਼ਬਦ ਹਨ, ਪਰ ਉਹ ਚਾਰੇ ਇੱਥੇ ਇਕੱਠੇ ਹੋ ਕੇ ਇੱਕ ਸ਼ਬਦ ਬਣਾਉਂਦੇ ਹਨ। ਔਰ ਜੋ ਇਹ ਇੱਕ ਸ਼ਬਦ ਹੈ, ਪੁਰਾ ਮਾਨਵ ਵਿਗਿਆਨੀ, ਇਹ ਇੱਕ ਸ਼ਬਦ ਹੈ। ਮੈਂ ਗੁਰਬਾਣੀ ਦੇ ਉਹ ਸਿੱਖ ਰਿਹਾ ਸ਼ਬਦ ਰਚਨਾ। ਮੈਂ ਇੱਥੋਂ ਗਿਆਨ ਇਕੱਠਾ ਕਰ ਕਰਕੇ ਹਰ ਇੱਕ ਚੀਜ਼ ਨੂੰ ਗੁਰਬਾਣੀ ਨਾਲ ਜੋੜਿਆ ਹੋਇਆ ਵੀ ਮੈਨੂੰ ਕਿੱਥੇ ਕਿੰਨਾ ਹੈ। ਤਾਂ ਹੁਣ ਮੈਂ ਦੱਸ ਸਕਾਂਗਾ ਕਿ ਗੁਰਬਾਣੀ ਦੇ ਦੱਸਣ ਦਾ, ਦੇਖੋ, ਸਿੱਖਣ ਦਾ ਯਤਨ ਕਰ ਰਿਹਾ ਔਰ ਇਹ ਪੂਰਾ ਇੱਕ ਸ਼ਬਦ ਹੈ। ਮੈਨੂੰ ਇਹ ਚੀਜ਼ ਰਾਤੀ ਮਿਲੀ ਸੀ, ਤੋ ਮੈਂ ਆਪ ਜੀ ਦੇ ਅੱਗੇ ਰੱਖੀ ਹੈ, ਤਾਂ ਇਹ ਤੁਹਾਡੇ ਸਾਹਮਣੇ ਹੈ। ਔਰ ਇੱਥੋਂ ਫਿਰ ਮੈਨੂੰ ਕੀ ਕਹਿੰਦੇ ਨੇ ਕਿ ਇਸ ਤਰ੍ਹਾਂ ਮੈਂ ਚੀਜ਼ਾਂ ਦਾ ਗਿਆਨ ਲੈਂਦਾ ਰਹਿੰਦਾ ਵਾਂ ਥੋੜ੍ਹਾ ਥੋੜ੍ਹਾ। ਤੇ ਠੀਕ ਹੈ, ਇਹਨੂੰ ਆਪਾਂ ਇੱਥੇ ਇਕੱਠਾ ਕਰ ਦਿੰਦੇ ਹਾਂ ਤੇ ਦੂਸਰੀ ਰਿਕਾਰਡਿੰਗ ਕਰਦੇ ਹਾਂ। ਪਰ ਮੈਂ ਆਪ ਜੀ ਨੂੰ ਫਿਰ ਕਹਿੰਦਾ ਹਾਂ ਕਿ ਮੇਰਾ ਮਨ ਹੈ ਕਿ ਮੈਂ ਸਭ ਕੁਝ, ਜਿਵੇਂ ਕਹਿ ਲਓ ਕਿ ਸਾਰਾ ਕੁਝ ਤੁਹਾਡੇ ਅੱਗੇ ਹੀ ਰੱਖ ਦਿਆਂ, ਪਰ ਸਾਰਾ ਕੁਝ ਹੁੰਦਾ ਨਹੀਂ ਹੈ। ਇਹ ਗਿਆਨ ਇਤਨਾ ਸੌਖਾ ਨਹੀਂ ਹੈ। ਹੋ ਸਕਦਾ ਕਿਸੇ ਲਈ ਹੋਵੇ, ਪਰ ਮੈਨੂੰ ਇਸ ਕੁਰਸੀ ਤੇ ਬੈਠਿਆਂ ਨੂੰ ਹਜ਼ਾਰਾਂ ਘੰਟੇ ਬੀਤ ਚੁੱਕੇ ਹਨ, ਹਜ਼ਾਰਾਂ ਘੰਟੇ, ਜਿੱਥੇ ਜਾ ਕੇ ਹੁਣ ਦਿਮਾਗ ਨੂੰ ਖੁਦ ਸਮਝਣ ਆਉਣ ਲੱਗ ਪਿਆ ਹੈ, ਪਰ ਬਹੁਤ ਸਾਰੇ ਵਿਦਵਾਨਾਂ ਦੀ ਸਹਾਇਤਾ ਦੇ ਨਾਲ। ਦੇਖੋ, ਖਿਮਾ ਕਰਨਾ, ਗਿਆਨ ਅੰਦਰੋਂ ਮੈਂ ਕਹਾਂ ਨਾ ਕਿ ਸੁੱਤੇ ਪਏ ਪ੍ਰਗਟ ਹੋ ਜਾਂਦਾ ਹੈ, ਐਸਾ ਬਹੁਤ ਔਖਾ ਹੈ। ਪਰ ਇਹ ਹੁੰਦਾ ਕਿ ਬਹੁਤ ਸਾਰੇ ਵਿਦਵਾਨਾਂ ਨੂੰ ਪੜ੍ਹਨ ਦੇ ਨਾਲ, ਖੋਜ ਭਰਪੂਰ ਪੁਸਤਕਾਂ ਪੜ੍ਹਨ ਦੇ ਨਾਲ, ਸਹਿਜੇ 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 ਸਹਿਜੇ, ਔਰ ਇਹ ਜਿਤਨਾ ਵੀ ਗਿਆਨ ਹੈ ਇਹ ਗੁਰਬਾਣੀ ਵਾਸਤੇ ਹੈ। ਔਰ ਇਹ ਪਾਠ ਅੱਜ ਕੰਮ ਨਹੀਂ ਆਉਣਾ, ਇਸ ਪਾਠ ਨੂੰ ਅਸੀਂ ਉਦਣ ਵਰਤਣਾ ਹੈ ਜਿੱਦਣ ਅਸੀਂ ਕਹਿਣਾ ਹੈ ਸ਼ਬਦ ਰਚਨਾ। ਗੁਰਬਾਣੀ ਦੇ ਵਿਆਕਰਣ ਦਾ ਇੱਕ ਪਾਠ ਹੋਵੇਗਾ ਜਿਹਦੇ ਚ ਹੋਵੇਗਾ ਸ਼ਬਦ ਰਚਨਾ। ਔਰ ਜਿਹੜੀ ਚੀਜ਼ ਇਹਨਾਂ ਨੇ ਕਿਹਾ ਨਾ ਕਿ ਇਹ how many parts are there in the word, ਅਨਬਿਲੀਵੇਬਿਲਿਟੀ, how many parts, ਔਰ ਇਹ ਚੀਜ਼ how many parts, ਇਹਦੇ ਚ ਕਿੰਨੇ ਪਾਰਟ ਹਨ, ਇਹ ਇੱਕ ਸ਼ਬਦ ਦੇ ਭਾਗ ਬਣ ਗਏ ਨੇ। ਇਹ ਚੀਜ਼ ਸਾਡੇ ਵਿਆਕਰਨਾਂ ਵਿੱਚ ਮਿਲੇ, ਹੋ ਸਕਦਾ ਮੈਂ ਖਿਮਾ ਕਰਨਾ ਹੋਵੇਗਾ ਵੀ, ਪਰ ਮੇਰੀ ਅਜੇ ਉਹ ਸਾਹਮਣੇ ਨਹੀਂ ਆਇਆ। ਪਰ ਇਸ ਪੁਸਤਕ ਨੇ ਬਹੁਤ ਕੁਝ ਨਵਾਂ ਦਿੱਤਾ, ਬਹੁਤ ਕੁਝ ਨਵਾਂ ਦਿੱਤਾ। ਤੇ ਹੁਣ ਆਪਾਂ ਥੋੜਾ ਜਿਹਾ ਹੋਰ ਕਰ ਲੈਂਦੇ ਆ ਜੀ ਇਹਨੂੰ। ਮੇਰੇ ਛੋਟੇ ਵੀਰ, ਇਹਨੂੰ ਤੁਸੀਂ ਬੰਦ ਕਰ ਦਿਓ ਤੇ ਹੁਣ ਆਪਾਂ ਵਾਪਸ ਆਪਣੇ ਇਸ ਪੱਤਰੇ ਦੇ ਆਰੰਭ ਵਿੱਚ ਚੱਲਦੇ ਹਾਂ ਜੀ। ਚੜ੍ਹਦੀ ਕਲਾ ਜੀ, ਚੱਲਦਾ ਚੱਲਦਾ।